ਲਓ ਬਈ ਮਿੱਤਰੋ, ਸੋਨੂੰ ਇਸ ਵੀਡੀਓ 'ਚ ਆਪਾਂ ਤਿੰਨ ਚਾਰ ਜਾਨਵਰ ਹੋਰ ਦਿਖਾਉਣੇ ਹੈਗੇ ਜਿਹੜੇ ਇਸ ਭਰਾ ਕੋਲੇ ਸੇਲ ਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂ ਵਧੀਆ ਬਾਈ।
ਤੇ ਬਾਈ ਪਹਿਲਾਂ ਤਾਂ ਆਪਾਂ ਇਹ ਨੁਕਰੀ ਤੋਂ ਹੀ ਕਰ ਲਈਏ ਸ਼ੁਰੂ,
ਜੀ ਬਾਈ।
ਤੇ ਇਹਦੀ ਡਿਟੇਲ ਕੋਈ।
ਸੂਈ ਹੋਈ ਇੱਕ ਵਾਰ ਆਪਣੇ ਕੋਲੇ, ਬੱਚੀ ਇਹਦੀ ਘਰੇ ਪੰਜ ਮਹੀਨੇ ਛੱਡ ਕੇ ਆਏ ਆ।
ਅੱਛਾ ਅੱਛਾ ਅੱਛਾ,
ਸਵਾ ਤਿੰਨ ਲੱਖ ਰੁਪਏ ਡਿਮਾਂਡ ਕਰਦੇ ਆ।
ਇਹਦੀ ਸਵਾ ਤਿੰਨ ਲੱਖ ਰੁਪਈਆ ਡਿਮਾਂਡ ਆ।
ਜੀ ਬਾਈ।
ਠੀਕ ਹੈ। ਤੇ ਬੱਚੀ ਇਹਦੀ ਘਰੇ ਆ?
ਬੱਚੀ ਘਰੇ ਆ ਬਾਈ, ਪੰਜ ਮਹੀਨੇ ਦੀ ਬੱਚੀ ਇਹਦੀ, ਮੌਕੇ ਤੇ ਖਾਲੀ ਹੈ ਘੋੜੀ।
ਠੀਕ ਆ, ਠੀਕ। ਕਿਹੜਾ ਪਿੰਡ ਆ ਬਾਈ?
ਆਪਣਾ ਜ਼ਿਲ੍ਹਾ ਸੰਗਰੂਰ, ਪਿੰਡ ਲੇਰ ਕਲਾਂ ਬਾਈ।
ਠੀਕ ਹੈ ਜੀ, ਠੀਕ ਹੈ। ਤੇ ਅੱਗੇ ਹੈ ਭਰਾ ਕਿ ਦਾਣਾ ਖਵਾਈ ਜਾਂਦਾ?
ਆ ਦਾਣਾ ਵੀ ਖਵਾਈ ਜਾਂਦੇ ਆ ਬਾਈ, ਹੁਣੀ ਆਇਆ ਹਲੇ ਨਾਲ।
ਅੱਛਾ ਅੱਛਾ, ਚੱਲ ਖਵਾ ਲਾ ਉਹਨੇ ਦਾਣਾ, ਫਿਰ ਰੋਕ ਲੈਂਦੇ ਆ ਫਿਰ ਵੀਡੀਓ ਆਪਾਂ ਇੱਥੇ ਕਿਰਾਂ।
ਹਾਂ ਬਾਈ। ਹਾਂ ਬਾਈ ਰੋਕੋ।
ਬਾਟ ਵੀ ਤੁਹਾਨੂੰ ਵਾਹਵਾ ਬਣ ਗਈ ਨਾ।
ਹਾਂ ਬਾੜ ਤਾਂ ਬਣ ਗਈ ਹੋਣੀ ਬਾਈ ਤਿੰਨ ਸੌ ਕਿਲੋਮੀਟਰ।
ਹਾਂ, ਕਿੰਨੇ ਵਜੇ ਤੁਰੇ ਸੀ?
ਸਵੇਰੇ ਚੋਰੇ ਜੀ ਬਾਈ ਚਾਰ ਵਜੇ।
ਠੀਕ ਹੈ। ਲਓ ਮਿੱਤਰੋ, ਹੁਣ ਤੁਹਾਨੂੰ ਅਗਲੇ ਜਾਨਵਰ ਦਿਖਾਉਣੇ ਹੈਗੇ। ਬਾਈ ਜੀ ਹਾਂਜੀ, ਇਹਦੇ ਬਾਰੇ ਦੱਸੋ ਜੀ।
ਹਾਂ ਬਾਈ, ਇਹ ਆਪਣੀ ਘੋੜੀ ਹੈ, ਇਹਦੀ ਬੱਚੀ ਹੈ ਤਿੰਨ ਮਹੀਨਿਆਂ ਦੀ, ਸਾਢੇ ਤਿੰਨ ਮਹੀਨੇ ਦੀ ਘੋੜੀ ਫੇਰ ਪ੍ਰੈਗਨੈਂਟ ਹੈ।
ਅੱਛਾ ਅੱਛਾ, ਹੁਣ ਠੀਕ ਹੈ, ਇੱਕ ਲੱਖ ਦਸ ਹਜ਼ਾਰ।
ਹਾਂ, ਇਹਦੇ ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਰਦੇ ਆਪਾਂ। ਹਾਂਜੀ ਬਾਈ। ਮਗਰ ਬਸ਼ੇਰੀ ਹੈ ਤਿੰਨ ਸਾਢੇ ਤਿੰਨ ਮਹੀਨਿਆਂ ਦੀ।
ਠੀਕ ਆ, ਠੀਕ ਆ। ਮਗਰ ਆਹ ਵਛੇਰੀ ਆ ਗਈ। ਇਹ ਕਿਹੜੇ ਘੋੜੇ ਦੀ ਬੱਚੀ ਬੱਚੀ ਹੈ?
ਇਹ ਬਾਈ ਅਨਨੋਨ ਹੀ ਹੈ।
ਅੱਛਾ, ਖਰੀਦੀ ਹੋਊ।
ਹਾਂ ਖਰੀਦੀ ਹੋਈ ਹੈ ਬਾਈ ਆਪਣੀ।
ਠੀਕ ਹੈ। ਹੁਣ ਤੁਸੀਂ ਮਲਾਈ ਆ ਫਿਰ ਘੋੜੀ ਉਹ?
ਹਾਂ ਆਪਾਂ ਨੁਕਰੇ ਘੋੜੇ ਤੋਂ ਮਲਾਈ ਹੋਈ ਹੈ ਬਾਈ। ਇਹ
ਠੀਕ ਹੈ। ਕਿਹੜੇ ਤੋਂ?
ਪਿੰਡੀ ਹੈ ਬਾਈ ਆਪਣਾ, ਨੂਰੇ ਦਾ ਬੱਚਾ ਹੈ।
ਅੱਛਾ, ਤੁਹਾਡੇ ਪਿੰਡ ਹੀ ਹੈ।
ਹਾਂ ਨੂਰੇ ਦਾ ਬੱਚਾ ਬਾਈ।
ਕਿਹੜੇ ਦਾ? ਨੂਰੇ ਦਾ, ਬਾਕਰਪੁਰ ਵਾਲੇ ਦਾ, ਉਹਦਾ ਬੱਚਾ, ਉਹ ਤੋਂ ਮਿਲੀ ਹੋਈ।
ਹਾਂਜੀ ਹਾਂਜੀ ਹਾਂਜੀ। ਇਹ ਆਪਣੇ ਕੋਲ ਬਛੇਰਾ ਬਾਈ ਇੱਕ ਸੋਲਾਂ ਮਹੀਨਿਆਂ ਦਾ ਅਗਲਾ
ਠੀਕ ਹੈ, ਉਹ ਵੀ ਵੇਖ ਲ ਵਿਖਾ ਦਿੰਨੇ ਆ। ਤੇ ਇਹ ਸਵਾਰੀ ਸਵੂਰੀ ਕਰਾਉਂਦੀ ਹੈ ਵਧੀਆ ਬਾਈ ਘੋੜੀ?
ਕਰਾਉਂਦੀ ਹੈ ਬਾਈ ਸਾਰਾ, ਸੀਲ ਹੈ ਬਿਲਕੁਲ ਜਮਾ, ਕੁਛ ਨਹੀਂ ਕਹਿੰਦੀ।
ਅੱਛਾ,
ਬੱਚਾ ਫਿਰਲੇ ਜਨਾਨੀਆਂ ਫਿਰੀ ਜਾਣ, ਕੁਛ ਨਹੀਂ ਕਹਿੰਦੀ।
ਠੀਕ ਹੈ, ਠੀਕ ਹੈ। ਬਾਕੀ ਸਾਊ ਸੀਲ ਜਾਨਵਰ ਹੀ ਚਾਹੀਦਾ ਹਨਾ।
ਬਿਲਕੁਲ ਬਾਈ ਬਿਲਕੁਲ, ਕੁਛ ਨਹੀਂ।
ਹੂੰ, ਸੀਲ ਤਾਂ ਬਹੁਤ ਆ ਹਨਾ।
ਹਾਂ ਬਾਈ, ਡੰਗਰ ਥੋੜੇ ਲਿੱਸੇ ਨੇ ਬਾਈ, ਜ਼ਿਆਦੇ ਹੋ ਰਹੇ ਨੇ ਤਾਂ ਲੈਣ ਦੇ ਬਾਈ।
ਹਾਂ, ਬਾਕੀ ਨਵੇਂ ਬੰਦੇ ਦੇ ਹਾਂ ਕੰਮ ਵਾਲੀ ਘੋੜੀ ਹੈਗੀ, ਜੇ ਕਿਸੇ ਨੇ ਪਹਿਲੀ ਵਾਰ ਸ਼ੌਂਕ ਜਾਂ ਪੂਰਨਾ ਹੋਵੇ।
ਹਾਂ ਸਾਢੇ ਤਿੰਨ ਮਹੀਨੇ ਦੀ ਦੁਬਾਰੇ ਚੈੱਕ ਪਾਸ ਹੈ ਬਾਈ ਡਾਕਟਰ ਤੋਂ, ਚੈੱਕ ਪਾਸ ਸਾਢੇ ਤਿੰਨ ਮਹੀਨੇ ਦੀ।
ਹੈਂ, ਠੀਕ ਆ। ਹਾਂ, ਤੇ ਜਿਵੇਂ ਹੁਣ ਤੁਸੀਂ ਨੁਕਰੇ ਤੇ ਦੱਸਦੇ ਆ, ਬੱਚਾ ਵਧੀਆ ਦੇ ਜੂਗੀ।
ਹਾਂਜੀ ਹਾਂਜੀ ਬਾਈ।
ਜੇ ਕਈ ਵਾਰੀ ਕਿਰਪਾ ਹੋ ਜਾਂਦੀ ਹੈ, ਕਈ ਵਾਰੀ ਬਲੱਡ ਮਿਲ ਜਾਂਦਾ।
ਹਾਂਜੀ ਹਾਂਜੀ ਬਾਈ।
ਆ ਜਾਓ ਫਿਰ ਅੱਗੇ ਆ ਜਾਓ ਬਾਈ।
ਇਹ ਬਛੇਰਾ ਬਾਈ ਸੋਲਾਂ ਮਹੀਨੇ ਦਾ ਆਪਣੇ ਕੋਲ।
ਅੱਛਾ,
ਹਾਂ ਬਾਈ।
ਇਹ ਸੋਲਾਂ ਮਹੀਨਿਆਂ ਦਾ। ਤੇ ਇਹ ਕਿਹੜੇ ਦਾ ਬਾਈ?
ਇਹ ਵੀ ਅਨਨੋਨ ਹੀ ਹੈ ਬਾਈ ਆਪਣੇ ਕੋਲ।
ਅੱਛਾ ਅੱਛਾ ਅੱਛਾ, ਇਹਦੀ ਕੀ ਡਿਮਾਂਡ ਕਰਦਾ ਫਿਰ ਭਰਾ?
ਹਾਂ ਇਹਦਾ ਮੰਗਦਾ ਮੈਂ ਸੱਤਰ ਹਜ਼ਾਰ ਰੁਪਈਆ।
ਠੀਕ ਹੈ, ਮੌਕੇ ਤੇ ਮਾੜਾ ਮੋਟਾ ਕੋਈ ਮਾਨ ਤਾਨ ਹੋ ਜੂ।
ਹਾਂ ਬਾਈ ਕਰਦਾ, ਜ਼ਰੂਰ ਕਰਾਂਗੇ।
ਠੀਕ ਹੈ। ਤੇ ਉਹ ਲੈਂਥ ਲੂੰਥ ਚੰਗੀ ਆ ਨਾ, ਜਿਵੇਂ ਚੰਬਾ ਆ।
ਹਾਂ ਬਾਈ ਹਾਈਟ ਹੂਟ ਲਿੱਸਾ ਥੋੜਾ ਜਿਹਾ ਬਾਈ।
ਹਾਂ, ਲਿੱਸਾ ਥੋੜਾ ਜਿਹਾ ਉਹ ਆ।
ਹਾਂ
ਤੇ ਘਰੇ ਵੀ ਆਪਣੇ ਜਾਨਵਰ ਹੁੰਦੇ ਆ ਬਾਈ?
ਹਾਂ ਘਰੇ ਹੈਗੇ ਨੇ ਬਾਈ।
ਠੀਕ ਹੈ।
ਹਾਂ ਘਰੇ ਇੱਕ ਕਾਲਾ ਬਛੇਰਾ ਖੜਾ, ਨੁਕਰੀ ਬਛੇਰੀ ਹੈ।
ਜਾਣੀ ਅੱਛਾ, ਆਹੀ ਜਾਨਵਰ ਸੀ ਆਪਣੇ ਕੋਲ?
ਹਾਂ ਬਾਈ। ਹਾਂ ਹੋਰ ਵੀ ਘਰੇ ਖੜੇ ਨੇ ਬਾਈ, ਘਰੇ ਛੱਡ ਇੱਥੇ ਇਹੀ ਨੇ ਬਾਈ ਆਪਣੇ ਕੋਲੇ।
ਨਹੀਂ, ਇੱਥੇ ਇੱਥੇ ਮੰਡ। ਠੀਕ ਆ, ਠੀਕ।
ਹਾਂ ਬਾਈ।
ਲਓ ਮਿੱਤਰੋ, ਆਹ ਜਾਨਵਰ ਸੀ ਇਹਨਾਂ ਭਰਾਵਾਂ ਕੋਲ, ਤੁਹਾਨੂੰ ਆਪਾਂ ਦਿਖਾਤੇ ਹੈਗੇ ਇਹ ਜਾਨਵਰ।
ਸਾਰੇ ਸੀਲ ਨੇ ਬਾਈ, ਕੋਈ ਜਿਵੇਂ ਮਰਜ਼ੀ ਡੰਗਰ ਪਸ਼ੂ, ਜਿਵੇਂ ਮਰਜ਼ੀ ਬੱਚਾ ਘਰੇ ਬੁੜੀਆਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਬੋਲ ਦੇ ਤੇ ਫੋਨ ਨੰਬਰ।
ਬਾਈ ਆਪਣਾ ਜ਼ਿਲ੍ਹਾ ਸੰਗਰੂਰ, ਪਿੰਡ ਲੇਹਲ ਕਲਾਂ, ਨੰਬਰ ਹੈਗਾ ਛਿਆਸੀ ਨੌ ਸੌ ਇਕਾਨਵੇਂ ਪੈਂਹਠ ਚਾਰ ਸੌ।
ਅੱਛਾ, ਠੀਕ ਹੈ ਜੀ। ਲਓ ਮਿੱਤਰੋ, ਆਹ ਨੰਬਰ ਤੇ ਭਰਾ ਨਾਲ ਕਰ ਲਿਓ ਸੰਪਰਕ। ਇਹਨਾਂ ਚੋਂ ਕੋਈ ਵੀ ਜਾਨਵਰ ਤੁਸੀਂ ਖਰੀਦਣਾ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਜਿਹੜੇ ਭਰਾਵਾਂ ਨੇ ਆਪਣੇ ਫੇਸਬੁੱਕ ਪੇਜ ਦਿਲਦਾਰ ਬੰਦੇ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਦਿਲਦਾਰ ਬੰਦੇ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਿਓ। ਮਿਲਦੇ ਹਾਂ ਜੀ ਹੋਰ ਕਿਸੇ ਨਵੀਂ ਵੀਡੀਓ। ਧੰਨਵਾਦ ਜੀ।